ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਫੁੱਲ ਅਤੇ ਮੇਰੇ ਨਾਲ ਸਮੂਹ ਗ੍ਰਾਮ ਪੰਚਾਇਤ ਆਲਮਗੀਰ ਕਾਲਾ ਸੰਘਿਆ, ਸਾਡੇ ਅੰਕਲ ਜੀ ਪੰਚ ਰਜਿੰਦਰ ਸਿੰਘ ਜੀ, ਪਵਿੱਤਰ ਸਿੰਘ ਪਿੱਤਾ, ਰਾਜਕੁਮਾਰ ਜੀ, ਹਰਦੀਪ ਸਿੰਘ ਜੋਗਾ ਤੇ ਬਿੱਲਾ ਭਾਜੀ ਅਤੇ ਸਾਡੇ ਨਾਲ ਇਸ ਟਾਈਮ ਮੌਕੇ ਤੇ ਮੌਜੂਦ ਹੈ ਜੀ ਸ਼ਾਮ ਲਾਲ ਜੀ ਨਾਰਵੇ ਤੋਂ। ਅੰਕਲ ਹੁਣੀ ਸਾਡੇ ਕੋਲ ਆਏ, ਇਹਨਾਂ ਦਾ ਵੀ ਸਾਡੇ ਕੋਲ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੇ ਆ। ਅਤੇ ਅੱਜ ਅਸੀਂ ਸਮੂਹ ਗ੍ਰਾਮ ਪੰਚਾਇਤ ਆਲਮਗੀਰ ਕਾਲਾ ਸੰਘਿਆ ਪੰਚਾਇਤ ਦਾ ਇੱਕ ਸਾਲ ਪੂਰਾ ਹੋਣ ਤੇ ਅਸੀਂ ਆਪਣੇ ਪਿੰਡ ਨੂੰ ਇੱਕ ਵਧੀਆ ਗਿਫਟ ਕਹਿ ਸਕਦੇ ਅਸੀਂ ਵੀ ਅਸੀਂ ਇੱਕ ਗਿਫਟ ਦੇਣ ਜਾ ਰਹੇ ਹਾਂ, ਜੋ ਕਿ ਜਿਹਦੇ ਵਿੱਚ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦਾ ਬਹੁਤ ਹੀ ਵੱਡਾ ਬਹੁਮੁੱਲਾ ਯੋਗਦਾਨ ਆ। ਅਸੀਂ ਆਪਣੇ ਨਗਰ ਨਿਵਾਸੀਆਂ ਲਈ ਇੱਕ ਦੀਵਾਲੀ ਦਾ ਗਿਫਟ ਲੈ ਕੇ ਆਏ ਹਾਂ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜਾ ਆਪਣਾ ਰਾਮਸਰਾ ਛੱਪੜ ਆ, ਉਹਦੀਆਂ ਸਾਡੇ ਕੋਲ ਸਾਰੀਆਂ ਜਿਹੜੀਆਂ ਮਨਜ਼ੂਰੀਆਂ ਆ ਚੁੱਕੀਆਂ ਅਤੇ ਸਾਰੀ ਸਾਡੀ ਗੱਲ ਕੰਪਲੀਟ ਹੋ ਗਈ ਆ। ਅਤੇ ਸਮੂਹ ਨਗਰ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਲਦੀ ਹੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਉਹ ਰਾਮਸਰੇ ਦਾ ਜਿਹੜਾ ਛੱਪੜ ਦਾ ਕੰਮ ਆ, ਉਹ ਸ਼ੁਰੂ ਕਰਾਉਣ ਜਾ ਰਹੇ ਹਾਂ। ਅਤੇ ਇਹਦੇ ਨਾਲ ਹੀ ਦੂਸਰੀ ਜਿਹੜੀ ਖੁਸ਼ੀ ਦੀ ਗੱਲ ਇਹ ਹੈ ਕਿ ਆਪਣੇ ਪਿੰਡ ਦੇ ਵਿੱਚ ਬਹੁਤ ਵਧੀਆ ਇੱਕ ਖੇਡ ਸਟੇਡੀਅਮ ਜਿਹੜਾ ਉਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੇ ਸਹਿਯੋਗ ਨਾਲ ਸਮੂਹ ਗ੍ਰਾਮ ਪੰਚਾਇਤ ਆਲਮਗੀਰ ਕਾਲਾ ਸੰਘਿਆ ਜਿਹੜਾ ਖੇਡ ਸਟੇਡੀਅਮ ਦਾ ਕੰਮ ਸ਼ੁਰੂ ਕਰਾਉਣ ਜਾ ਰਹੀ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਖੇਡ ਸਟੇਡੀਅਮ ਹੈ, ਉਹ ਟਾਮੀ ਸਾਹਿਬ ਵਾਲੇ ਰੋਡ ਦੇ ਉੱਪਰ ਜਿਹੜੀ ਉੱਥੇ ਆਲਰੇਡੀ ਗਰਾਊਂਡ ਬਣੀ ਹੈ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ, ਤੇ ਉਹਨਾਂ ਦੇ ਨਾਮ ਤੇ ਹੀ ਉੱਥੇ ਜਿਹੜਾ ਸਟੇਡੀਅਮ ਬਣਾਉਣ ਜਾ ਰਹੇ ਹਾਂ। ਸਟੇਡੀਅਮ ਬਾਰੇ ਮੈਂ ਥੋੜੀ ਜਿਹੀ ਜਾਣਕਾਰੀ ਦੇ ਦੇਵਾਂ ਕਿ ਉਸ ਜਗ੍ਹਾ ਤੇ ਉਸ ਜਗ੍ਹਾ ਤੇ ਚਾਰ ਦੀਵਾਰੀ ਫੈਂਸਿੰਗ, ਲੋਹੇ ਦੀ ਚਾਰ ਦੀਵਾਰੀ ਹੋ ਕੇ ਉੱਥੇ ਕ੍ਰਿਕਟ ਦੀ ਗਰਾਊਂਡ ਬਣੂਗੀ ਜੀ। ਇੱਕ ਸਾਈਡ ਤੇ ਕਬੱਡੀ ਦੀ ਗਰਾਊਂਡ, ਇੱਕ ਸਾਈਡ ਤੇ ਵਾਲੀਬਾਲ ਦੀ ਗਰਾਊਂਡ ਅਤੇ ਨਾਲ ਜਿਹੜੀਆਂ ਵੱਡੀਆਂ ਫਲੱਡ ਲਾਈਟਾਂ ਹੁੰਦੀਆਂ, ਉਹ ਜਿਹੜੀਆਂ ਲਾਈਟਾਂ ਲੱਗਣਗੀਆਂ। ਸਮਰਸੀਬਲ ਮੋਟਰ ਦਾ ਬੋਰ ਕੀਤਾ ਜਾਊਗਾ, ਦੋ ਕਮਰੇ ਅਤੇ ਬਾਥਰੂਮ ਪੂਰੀ ਸਹੂਲਤ ਨਾਲ ਲੈਸ ਜਿਹੜਾ ਉੱਥੇ ਅਸੀਂ ਸਟੇਡੀਅਮ ਬਣਾਉਣ ਜਾ ਰਹੇ ਹਾਂ। ਇਹ ਸਾਰਾ ਪ੍ਰੋਜੈਕਟ ਜਿਹੜਾ ਸਾਡੇ ਕੋਲ ਪਾਸ ਹੋ ਗਿਆ, ਇਹਦੀਆਂ ਸਾਰੀਆਂ ਐਨਓਸੀਆਂ ਸਾਡੇ ਕੋਲ ਆ ਗਈਆਂ। ਅੱਜ ਅਸੀਂ ਪੂਰੇ ਪੇਪਰ ਅਤੇ ਡਾਕੂਮੈਂਟ ਕਲੀਅਰ ਕਰਕੇ ਸਾਰੇ ਹੀ ਐਨ ਆਰ ਆਈ ਵੀਰ ਅਤੇ ਨਗਰ ਨਿਵਾਸੀਆਂ ਨੂੰ ਇਹ ਪੰਚਾਇਤ ਦਾ ਇੱਕ ਸਾਲ ਪੂਰਾ ਹੋਣ ਤੇ ਅਤੇ ਦੀਵਾਲੀ ਦੀ ਖੁਸ਼ੀ ਵਿੱਚ ਇਹ ਦੱਸਣ ਆਏ ਆ ਕਿ ਦੋ ਕੰਮ ਵੱਡੇ ਜਿਹੜੇ ਸਾਡੇ ਪਿੰਡ ਦੀ ਬਹੁਤ ਖਾਸ ਲੋੜ ਸੀ। ਇੱਕ ਪਹਿਲਾ ਕੰਮ ਛੱਪੜ ਦਾ, ਜਿਹੜਾ ਛੱਪੜ ਰਾਮਸਰਾ ਗੁਰਦੁਆਰਾ ਬਾਬਾ ਕਾਹਨਦਾਸ ਦੇ ਬਿਲਕੁਲ ਨਾਲ ਆ। ਦੇਖੋ, ਇੱਕ ਸਾਈਡ ਤੇ ਗੁਰਦੁਆਰਾ ਬਾਬਾ ਕਾਹਨ ਦਾਸ ਅਤੇ ਦੂਸਰੀ ਸਾਈਡ ਤੇ ਮਾਤਾ ਦਾ ਮੰਦਿਰ, ਅਤੇ ਦੋਨਾਂ ਦੇ ਵਿਚਾਲੇ ਜਿਹੜਾ ਬਹੁਤ ਵੱਡਾ ਇਹ ਛੱਪੜ ਦੇ ਵਿੱਚ ਗੰਦ ਸੀਗਾ ਤੇ ਉਹਦਾ ਇੱਕ ਪੋਰਸ਼ਨ ਸਾਨੂੰ ਸਾਫ਼ ਕਰਨ ਦਾ, ਬਣਾਉਣ ਦਾ ਤੇ ਚਲਾਉਣ ਦੀ ਸਾਡੇ ਕੋਲ ਮਨਜ਼ੂਰੀ ਆ ਗਈ ਆ। ਅਸੀਂ ਉਹਦਾ ਇੱਕ ਪੋਰਸ਼ਨ ਜਿਹੜਾ ਉਹ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਕਰਾ ਦਿਆਂਗੇ ਅਤੇ ਦੂਸਰੇ ਪੋਰਸ਼ਨ ਦਾ ਨਾਲ ਲੱਗਦਾ ਹੀ ਅਸੀਂ ਜਿਹੜਾ ਮਤਾ ਪਾ ਕੇ ਭੇਜ ਚੁੱਕੇ ਆ ਅਤੇ ਦੂਸਰੇ ਪੋਰਸ਼ਨ ਦੀ ਵੀ ਕੋਸ਼ਿਸ਼ ਕਰਾਂਗੇ ਵੀ ਉਹਨੂੰ ਵੀ ਜਲਦੀ ਬਣਾ ਦਿੱਤਾ ਜਾਵੇ। ਇਹਨਾਂ ਦੋ ਖੁਸ਼ਖਬਰੀਆਂ ਦੇ ਨਾਲ ਅਸੀਂ ਸਮੂਹ ਗ੍ਰਾਮ ਪੰਚਾਇਤ ਪੰਚ ਪੰਚ ਸਾਹਿਬਾਨ ਸਾਡੇ ਕੋਲ ਬੈਠੇ ਆ, ਇਹ ਵਾਲੀ ਗੱਲ ਦੱਸਣ ਲਈ ਆਪਣੇ ਸਾਰੇ ਹੀ ਐਨ ਆਰ I ਵੀਰ ਤੇ ਨਗਰ ਨਿਵਾਸੀਆਂ ਨੂੰ ਇੱਕ ਵਾਰੀ ਫੇਰ ਤੋਂ ਵਧਾਈਆਂ ਕਿ ਪਿੰਡ ਵਿੱਚ ਅਸੀਂ ਦੋ ਕੰਮ ਜਿਹੜੇ ਆ ਉਹ ਵੱਡੇ ਸ਼ੁਰੂ ਕਰਨ ਜਾ ਰਹੇ ਆ, ਇੱਕ ਸਟੇਡੀਅਮ ਦਾ ਤੇ ਇੱਕ ਛੱਪੜ ਦਾ। ਜਿਹੜਾ ਸਟੇਡੀਅਮ ਆ ਉਹਦੇ ਨਕਸ਼ੇ ਬਣ ਕੇ ਸਾਡੇ ਕੋਲ ਆ ਗਏ ਆ। ਬਹੁਤ ਹੀ ਵਧੀਆ ਅਤੇ ਉੱਚ ਸਹੂਲਤਾਂ ਦਾ ਸਟੇਡੀਅਮ ਜਿਹੜਾ ਆਪਣੇ ਪਿੰਡ ਵਿੱਚ ਆਲਮਗੀਰ ਕਾਲਾ ਸੰਘਿਆਂ ਵਿੱਚ ਬਣਨ ਜਾ ਰਿਹਾ। ਤਾਂ ਇਸ ਚੀਜ਼ ਦੀਆਂ ਸਾਰੀ ਹੀ ਗ੍ਰਾਮ ਪੰਚਾਇਤ ਨੂੰ, ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਅਤੇ ਸਾਰੇ ਹੀ ਨਗਰ ਨਿਵਾਸੀਆਂ ਨੂੰ ਵਧਾਈਆਂ। ਸਭ ਤੋਂ ਵੱਡਾ ਧੰਨਵਾਦ ਸਾਡੇ ਉਹਨਾਂ ਅਫਸਰਾਂ ਦਾ ਜਿਨ੍ਹਾਂ ਨੇ ਸਾਡੇ ਨਾਲ ਮਿਹਨਤ ਕਰਕੇ ਜਿਹੜਾ ਇਹ ਪ੍ਰੋਜੈਕਟ ਆ ਸਾਡੇ ਇੱਥੇ ਪਿੰਡ ਪਾਸ ਕਰਾਇਆ। ਮੈਂ ਸਾਰੇ ਹੀ ਸਮੂਹ ਅਫਸਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੇ ਇਹ ਸਾਂਝੇ ਪ੍ਰੋਜੈਕਟ ਆ, ਦੋਨੇ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਲਦੀ ਹੀ ਇੱਕ ਨਵੀਂ ਵੀਡੀਓ ਨਾਲ, ਜਦੋਂ ਹੀ ਅਸੀਂ ਕੰਮ ਸ਼ੁਰੂ ਕਰਾਂਗੇ, ਇੱਕ ਨਵੀਂ ਵੀਡੀਓ ਨਾਲ ਦੁਬਾਰਾ ਤੁਹਾਡੇ ਸਾਹਮਣੇ ਆਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।